ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਦਿਖਾਉਣ ਲੱਗਿਆ ਤਲਵੰਡੀ ਸਾਬੋ ਟਰੈਕਟਰ ਮੇਲਾ ਤੇ ਪਹਿਲਾਂ ਲੈ ਕੇ ਆਈ ਨਿਊ ਹੋਲੈਂਡ ਛੱਤੀ ਤੀਹ ਸੁਪਰ ਪਲੱਸ। ਤੇ ਬਾਈ ਆਪਣਾ ਇਹ ਟਰੈਕਟਰ?
ਹਾਂਜੀ, ਆਪਣਾ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ ਇਹ।
ਠੀਕ ਹੈ।
ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਆਪਣੀ। ਟੌਪ ਵਾਲਾ ਮਾਡਲ ਹੈ, ਫਸਟ ਓਨਰ ਹੈ।
ਫਸਟ ਓਨਰ, ਟੌਪ ਵਾਲਾ ਮਾਡਲ,
ਬਾਰਾਂ ਸੌ ਘੰਟਾ ਜੈਨੂਅਨ ਚੱਲਿਆ ਹੋਇਆ, ਸਾਰਾ ਓਰੀਜਨਲ ਹੈ।
ਪੰਜਾਹ ਐਚ ਪੀ ਦੇ ਵਿੱਚ ਹੈ।
ਪੰਜਾਹ ਐਚ ਪੀ ਦੇ ਵਿੱਚ ਟੌਪ ਵਾਲਾ ਮਾਡਲ ਹੈ, ਯੂਜੀ ਗੇਅਰ ਹੈ ਜੀ।
ਠੀਕ ਹੈ, ਜੂਜੀ ਗੇਅਰ ਟੌਪ।
Three speed ground P T O, reverse P T O, U G gear ਹੈ, ਵੱਡੇ ਗੇਅਰ 'ਚ ਜੀ। ਡੈਕ ਕਨੋਪੀ ਸਾਰਾ ਕੁਝ ਲੱਗਿਆ।
ਠੀਕ ਹੈ,
ਐਵੇਂ ਹੀ ਦੇਣਾ ਜੀ ਆਪਾਂ ਸਭ ਕੁਝ, ਕੁਝ ਨਹੀਂ ਲਾਉਣਾ।
ਡੈਕ ਡੁੱਕ ਨਾਲ ਹੀ ਦੇਣਾ ਸਾਰਾ ਕੁਝ।
ਹਾਂਜੀ, ਐਵੇਂ ਹੀ ਦੇਣਾ ਜੀ। ਆਲ ਓਰੀਜਨਲ ਟਰੈਕਟਰ ਹੈ ਜੀ ਸਾਰਾ।
ਫਾਈਬਰ ਵਾਲੀ ਛਤਰੀ ਲੱਗੀ ਹੈ, ਡੈਕ ਡੁੱਕ ਲੱਗਿਆ ਬਾਈ, ਥ੍ਰੀ ਸਪੀਡ ਦੇ ਵਿੱਚ ਹੈ, ਸੁਪਰ ਪਲੱਸ ਤੇ ਟੌਪ ਵਾਲਾ ਮਾਡਲ ਹੈ। ਬਾਈ ਕਹਿੰਦਾ ਡੈਕ ਡੁੱਕ ਸਾਰਾ ਕੁਝ ਨਾਲ ਹੀ ਦੇਣਾਗਾ। ਟਰੈਕਟਰ ਦੇ ਟਾਇਰ ਕਿੰਨੇ ਪਏ ਹੋਣਗੇ ਅਗਲੇ ਵੀ ਤਾਂ ਨੱਬੇ ਪਚਾਨਵੇਂ ਪੈਸੇ ਪਏ ਆ, ਪਿਛਲੇ ਟਾਇਰ ਹੋਣਗੇ ਪਚੱਤਰ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਮਗਰਲੇ ਵੀ ਹੈਗੇ ਜੀ।
ਸੋਲਾਂ ਨੌ ਅਠਾਈ ਦੇ
ਸੋਲਾਂ ਨੌ ਅਠਾਈ ਦੇ ਆ ਜੀ, ਮਗਰ ਜੈਕ ਜੁੱਕ ਵਗੈਰਾ ਸਭ ਕੁਝ ਲੱਗਿਆ ਜੀ।
ਜੈਕ ਜੁੱਕ ਲੱਗਿਆ ਹੋਇਆ। ਦੋ ਹਜ਼ਾਰ ਬਾਈ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਹੈ।
ਹਾਂਜੀ,
ਤੇ ਦੇਣਾ ਕਿੰਨੇ ਪੈਸਿਆਂ ਦਾ ਇਹ?
ਆਪਾਂ ਜੀ ਇਹ ਛੇ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਛੇ ਲੱਖ ਪਚਵੰਜਾ ਹਜ਼ਾਰ ਰੁਪਏ ਦਾ।
ਹਾਂ ਨਾ ਜੀ, ਹੋਰ ਵੀ ਜੇ ਕੋਈ ਆਉਂਦਾ ਜੀ, ਆਪਾਂ ਵੱਧ ਤੋਂ ਵੱਧ ਮਾਣ ਤਾਨ ਕਰ ਦਾਂਗੇ ਬੰਦੇ ਦਾ।
ਠੀਕ ਹੈ, ਆਪਣਾ ਮੋਬਾਈਲ ਨੰਬਰ ਦੱਸ ਦੇ ਬਾਈ।
ਪਚਾਨਵੇਂ ਜ਼ੀਰੋ ਉੱਨੀ ਬਵੰਜਾ ਤਿੰਨ ਸੌ ਨੌ।
ਪਚਾਨਵੇਂ ਜ਼ੀਰੋ ਪਚਾਨਵੇਂ ਜ਼ੀਰੋ ਉੱਨੀ ਬਵੰਜਾ ਤਿੰਨ ਸੌ ਨੌ। ਤੇ ਟਰੈਕਟਰ ਕਿੱਥੇ ਦੇਖਣ ਨੂੰ ਮਿਲੂਗਾ ਇਹ?
ਇਹ ਜੇ ਇੱਥੇ ਵੇਖਣਾ ਤਲਵੰਡੀ ਇੱਥੇ ਵੇਖ ਸਕਦਾ ਜੀ, ਨਹੀਂ ਪਿੰਡ ਕੋਟਲੀ ਬੁੱਧਵਾਰ ਤੇ ਇੱਥੇ ਹੀ ਵੇਖ ਸਕਦਾ, ਨਹੀਂ ਕੋਟਲੀ ਪਿੰਡ ਵੇਖ, ਕੋਟਲੀ ਪਿੰਡ ਵੇਖ ਸਕਦਾ ਜੀ।
ਬੁੱਧਵਾਰ ਤੋਂ ਬਿਨਾ, ਬੁੱਧਵਾਰ ਤੋਂ ਬਿਨਾ ਕੋਟਲੀ ਪਿੰਡ ਡੱਬਵਾਲੀ ਦੇ ਨਾਲ।
ਹਾਂਜੀ ਹਾਂਜੀ, ਡੱਬ ਵਾਲੀ।
ਠੀਕ, ਬਾਕੀ ਦਿਨ ਪਿੰਡ ਹੋਊਗਾ, ਬੁੱਧਵਾਰ ਨੂੰ ਮੰਡੀ।
ਹਾਂਜੀ, ਆਪਾਂ ਕੰਟੈਕਟ ਨੰਬਰ ਬੋਲਤਾ ਜੀ, ਇਹਦੇ ਤੇ ਕੰਟੈਕਟ ਕਰ ਸਕਦਾ ਬੰਦਾ।
ਠੀਕ ਹੈ ਬਾਈ। ਲੈ ਵੀ ਫੇਰ ਫੇਰ ਆ ਗਿਆ ਹਰਜਿੰਦਰ ਦਾ ਟਰੈਕਟਰ ਆ ਗਿਆ ਜੀ ਅੱਜ ਫੇਰ, ਫਾਰਮ ਟਰੈਕ ਸੱਠ ਟੀ ਟਵੰਟੀ ਝੋਟਾ ਗੇਅਰ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਵਾ ਪੰਜ ਲੱਖ ਰੁਪਏ ਡਿਮਾਂਡ ਹੈ ਇਹਦੀ।
ਟੀ ਟਵੰਟੀ ਝੋਟਾ ਗੇਅਰ। ਹਾਂਜੀ ਹਾਂਜੀ ਸਵਾ ਪੰਜ ਲੱਖ ਡਿਮਾਂਡ ਆ ਦੀ। ਇਹ ਸੱਠ ਪੈਸੇ ਟਾਇਰ ਨਾਲ ਦੇ ਲਾ ਕੇ ਐਮ ਆਰ ਐਫ ਦੇ ਮੈਂ ਨਵੇਂ ਪਵਾਏ ਆ ਆਪਣੇ।
ਨਾਲ ਦੇ ਟਾਇਰ ਸੱਠ ਪੈਸੇ ਲਾ ਕੇ ਬਾਈ ਕਹਿੰਦਾ ਐਮ ਆਰ ਐਫ ਦੇ ਜਮਾਂ ਨਵੇਂ ਪਏ ਚੌਦਾਂ ਨੌ ਅਠਾਈ ਦੇ, ਐਮ ਆਰ ਐਫ ਵੀ ਟਾਇਰਾਂ ਤੋਂ ਲੱਥਿਆ ਨਹੀਂ ਹਜੇ ਤੱਕ, ਬਿੱਲ ਵੀ ਮਿਲ ਜਾਣਗੇ, ਟਾਇਰਾਂ ਦਾ ਬਿੱਲ ਵੀ ਮਿਲ ਜੂ ਬਾਈ ਕਹਿੰਦਾ।
ਹਾਂਜੀ, ਬਿੱਲ ਵੀ ਦੇਵਾਂਗੇ ਆਪਾਂ। ਹਾਂ, ਬਿੱਲ ਵੀ ਦੇਵਾਂਗੇ।
Super Max T twenty farm track ਸੱਠ ਦੋ ਹਜ਼ਾਰ ਅਠਾਰਾਂ ਮਾਡਲ, ਸਵਾ ਪੰਜ ਲੱਖ ਰੁਪਏ ਡਿਮਾਂਡ।
ਅਠਾਰਾਂ ਮਾਡਲ,
ਤੇ ਦੇਣਾ ਕਿੰਨੇ ਦਾ ਹਰਜਿੰਦਰ ਇਹ?
ਇੱਕੋ ਰੇਟ ਦਾ ਵੀਰੇ ਚਾਰ ਲੱਖ ਅੱਸੀ ਹਜ਼ਾਰ ਦਾ ਦੇਵਾਂਗੇ।
ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ, ਪੰਤਾਲੀ ਹਜ਼ਾਰ ਰੁਪਏ ਦੀ ਛੂਟ ਹੈ ਟੀ ਟਵੰਟੀ ਦੇ ਉੱਤੇ, ਪੰਤਾਲੀ ਹਜ਼ਾਰ ਰੁਪਏ ਦੀ ਛੂਟ ਹੈ ਵੀਰੋ। ਚੌਦਾਂ ਨੌ ਅਠਾਈ ਦੇ ਟਾਇਰ ਹੈ
ਹੈਂ
ਤੇ ਥ੍ਰੀ ਸਪੀਡ ਦੇ ਵਿੱਚ ਹੈ ਇਹ ਫਾਰਮ ਟਰੈਕ ਟੀ ਟਵੰਟੀ ਹੈ।
ਫੋਰ ਸਪੀਡ, ਫੋਰ speed।
ਫੋਰ ਸਪੀਡ, Four speed ਦੇ ਵਿੱਚ ਆਉਂਦਾ, ਫੋਰ ਸਪੀਡ ਦੇ ਵਿੱਚ ਹੈ ਬਾਈ ਇਹ ਟੀ ਟਵੰਟੀ ਫਾਰਮ ਟਰੈਕ ਸੱਠ ਤੇ ਸਿੰਪਲ ਛਤਰੀ ਲੱਗੀ ਹੈ, ਵਧੀਆ ਟਰੈਕਟਰ ਨਵਾਂ ਪੂਰਾ ਟੌਪ ਵਾਲਾ ਮਾਡਲ ਹੈ।
ਹਾਂ,
ਇਸ ਤੋਂ ਬਾਅਦ ਇਹ ਅੱਠ ਸੌ ਪਚਵੰਜਾ ਦੋ ਹਜ਼ਾਰ
ਜਿਹਦੀ ਸਭ ਤੋਂ ਵੱਧ ਡਿਮਾਂਡ ਆ ਉਹ ਟਰੈਕਟਰ ਹੈ,
ਸਭ ਤੋਂ ਵੱਧ ਡਿਮਾਂਡ ਹੈ, ਦੋ ਹਜ਼ਾਰ ਚੌਦਾਂ ਮਾਡਲ, ਕਿਰਲੋਸਕਰ ਇੰਜਨ ਹੈ ਵੀਰੋ, ਦੋ ਹਜ਼ਾਰ ਚੌਦਾਂ ਮਾਡਲ ਅੱਠ ਸੌ ਪਚਵੰਜਾ ਸਵਰਾਜ।
ਕਿਰਲੋਸਕਰ ਇੰਜਨ।
ਆਹ ਦੇਖ ਲਓ ਕਿਰਲੋਸਕਰ ਇੰਜਨ ਹੈ। ਤੇ ਵੀਰੋ ਟਰੈਕਟਰ ਦੇ ਟਾਇਰ ਹੈਗੇ ਜੀ ਪਚਾਸੀ ਨੱਬੇ ਪੈਸੇ ਚਾਰੇ, ਚੌਦਾਂ ਨੌ ਅਠਾਈ ਦੇ।
ਪਿਛਲੇ ਟਾਇਰ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ। ਟਰੈਕਟਰ ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਹੈ। ਹਾਂਜੀ
ਕੰਡੀਸ਼ਨ ਟਰੈਕਟਰ ਦੀ ਪੂਰੀ ਵਧੀਆ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਓ। ਚਾਰ ਲੱਖ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਇਸ ਦੀ ਹੈ।
ਹਾਂਜੀ।
ਤੇ ਕਿੰਨੇ ਪੈਸਿਆਂ ਦਾ ਹਰਜਿੰਦਰ ਹੋ ਜੂ ਇਹ?
ਇਹ ਆਪਣੇ ਲਈ ਹੈ ਜੀ ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਹੋ ਜੂ ਵੀਰੋ। Kirloskar engine, reverse P T O, four star. Condition tractor ਦੀ ਤੁਸੀਂ ਚੈੱਕ ਕਰ ਲਓ। ਟਾਇਰ ਅੱਸੀ ਪੈਸੇ ਚੌਦਾਂ ਨੌ ਅਠਾਈ ਦੇ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ ਪੈਂਤੀ, ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਇਹਦੀ ਹੈ।
ਹਾਂਜੀ
ਸੋਨਾਲੀਕਾ ਪੈਂਤੀ, ਇਹ ਸਾਦਾ ਸਟੀਅਰਿੰਗ,
ਹਾਂ, ਸਾਦਾ ਸਟੀਅਰਿੰਗ।
ਇਹ ਸਿੰਪਲ ਸਟੀਅਰਿੰਗ ਹੈ।
ਟਰੈਕਟਰ ਜਮਾ ਨਵਾਂ ਸੀਲ ਟਰੈਕਟਰ।
ਟਰੈਕਟਰ ਸੀਲਡ ਦਾ ਪੂਰਾ, ਜਮਾਂ ਨਵਾਂ ਟਰੈਕਟਰ, ਸ਼ੀਸ਼ੇ ਵਾਂਗੂ ਚਮਕਦਾ।
ਹਾਂਜੀ, ਚੌਦਾਂ ਮਾਡਲ।
ਪਿਛਲੇ ਟਾਇਰ ਨੱਬੇ ਪਚਾਨਵੇਂ ਪੈਸੇ ਗੁੱਡੀਅਰ ਦੇ, ਤੇਰਾਂ ਛੇ ਅਠਾਈ ਦੇ,
ਇਹਦਾ ਆਪਾਂ ਇੱਕੋ ਹੀ ਰੇਟ ਦੇਣਾ ਜੀ, ਇਹ ਦੋ ਲੱਖ ਸੱਠ ਹਜ਼ਾਰ ਰੁਪਇਆ।
ਤੇ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਦੋ ਹਜ਼ਾਰ ਤੇਰਾਂ ਮਾਡਲ ਸੋਨਾਲੀਕਾ ਪੈਂਤੀ ਵਾਲਾ, ਸਿੰਗਲ ਡਿਸਟ੍ਰੀਬਿਊਟਰ ਤੇ ਕਲੱਚ ਕਲੱਚ ਵੀ ਸਿੰਗਲ ਆ।
ਹਾਂਜੀ, ਕਲੱਚ ਸਿੰਗਲ ਹੈ,
ਦੋ ਹਜ਼ਾਰ ਤੇਰਾਂ ਚੌਦਾਂ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦਾ, ਡਿਮਾਂਡ ਦੋ ਲੱਖ ਨੱਬੇ ਹਜ਼ਾਰ ਸੀ ਬਾਈ ਦੀ, ਤੀਹ ਹਜ਼ਾਰ ਰੁਪਏ ਛੂਟ ਹੈ ਟਰੈਕਟਰ ਚੋਂ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੱਤ ਸੌ ਚੁਤਾਲੀ ਸਵਰਾਜ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਹੈ।
ਬਠਿੰਡਾ ਨੰਬਰ ਹੈ। ਇਹ ਟਰੈਕਟਰ ਜਾਣੀ ਕਿ ਆਪਣੇ ਖਾਸ ਬੰਦੇ ਨੇ ਲਾਇਆ, ਜ਼ਿਮੀਂਦਾਰਾ ਟਰੈਕਟਰ ਹੈ ਨਾ, ਕੋਈ ਇਹ ਚੋਂ ਉਹਲੇ ਵਾਲੀ ਗੱਲ ਨਹੀਂ।
ਅੱਛਾ,
ਇਹਦਾ ਇੱਕੋ ਹੀ ਰੇਟ ਆ, ਤਿੰਨ ਲੱਖ ਦਾ ਦੇਣਾ ਹੈ।
ਤਿੰਨ ਲੱਖ ਰੁਪਈਆ ਦੇਣਾ ਇਹ ਕਿਸੇ ਜ਼ਿਮੀਂਦਾਰ ਦਾ, ਤੇਰੇ ਜਾਣ ਪਹਿਚਾਣ ਵਾਲੇ ਦਾ।
ਹਾਂਜੀ ਹਾਂ, ਜਾਣ ਪਛਾਣ ਵਾਲੇ ਦਾ ਬੰਦੇ ਦਾ ਆਪਾਂ, ਕਿਉਂਕਿ ਆਪਾਂ ਆਪ ਜੀ ਇੱਥੇ ਮੰਡੀ ਲਾਉਣੇ ਆ।
ਬਠਿੰਡੇ ਦਾ ਨੰਬਰ, ਦੋ ਹਜ਼ਾਰ ਗਿਆਰਾਂ ਮਾਡਲ। ਠੀਕ ਹੈ।
ਹਾਂ, ਤਿੰਨ ਨੰਬਰ ਪਲਾਟ ਆਪਣਾ, ਜਦੋਂ ਮਰਜ਼ੀ ਬੁੱਧਵਾਰ ਨੂੰ ਆ ਕੇ ਕੋਈ ਵੀ ਮਿਲ ਸਕਦਾ।
ਅਗਲੇ ਟਾਇਰ ਜਮਾਂ ਘਸਿਆ ਵੀਰੋ, ਪਿਛਲੇ ਟਾਇਰ ਹੈਗੇ ਚਾਲੀ ਪੰਤਾਲੀ ਪੈਸੇ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਹੈ। ਦੋ ਹਜ਼ਾਰ ਗਿਆਰਾਂ ਮਾਡਲ, ਬਠਿੰਡਾ ਨੰਬਰ ਹੈ, ਪੰਜਾਬ ਦਾ ਨੰਬਰ ਹੈ। ਨਾਲ ਦੇ ਟਾਇਰ ਆ ਬਈ, ਨਾਲ ਦੇ ਟਾਇਰ ਆ ਬਈ ਟਰੈਕਟਰ ਦੇ ਸਾਰੇ, ਚਾਰੇ ਚਾਰੇ ਟਾਇਰ ਨਾਲ ਦੇ ਟਰੈਕਟਰ ਦੇ। ਤੇਰਾਂ ਛੇ ਅਠਾਈ ਐਮ ਆਰ ਐਫ ਸ਼ਕਤੀ ਲਾਈਫ ਦੇ, ਰਿਮ ਰੁਮ ਜਮਾਂ ਨਵੇਂ ਪਏ ਆ, ਮਗਰਾੜ ਰਿਮ, ਸ਼ੋ ਸ਼ੂ ਦਾ ਪੂਰਾ ਨਵਾਂ ਟਰੈਕਟਰ ਹੈ ਤੇ ਨਾਲ ਦੇ ਟਾਇਰ ਘਸੇ ਹੋਏ ਆ। ਕਿੰਨੇ ਪੈਸਿਆਂ ਦਾ ਹੋ ਜੂ ਹਰਜਿੰਦਰ ਇਹ?
ਮੌਕੇ ਤੇ ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਉਂਦਾ ਹੈ, ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ। ਬਾਈ ਕਹਿੰਦਾ ਪੰਜ ਹਜ਼ਾਰ ਰੁਪਈਆ ਹੋਰ ਛੱਡ ਦਿਆਂਗੇ। ਤੇ ਆਪਣਾ ਕੰਟੈਕਟ ਨੰਬਰ ਦੇ ਦੇ ਫਿਰ।
ਆਪਣਾ ਕੰਟੈਕਟ ਨੰਬਰ ਹੈ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਹਾਂਜੀ,
ਤੇ ਟਰੈਕਟਰ ਇਹ ਮੰਡੀ ਤੋਂ ਬਿਨਾਂ ਕਿੱਥੇ ਦੇਖਣ ਨੂੰ ਮਿਲ ਸਕਦੇ?
ਇਹ ਜੱਸੀ ਬਾਗ ਵਾਲੇ।
ਬੁੱਧਵਾਰ ਤੋਂ ਬਿਨਾਂ, ਬੁੱਧਵਾਰ ਤੋਂ ਬਿਨਾਂ ਇਹ ਜੱਸੀ ਬਾਗ ਵਾਲੀ, ਤੇ ਬਾਕੀ ਦੇ ਟਰੈਕਟਰ ਇੱਥੇ ਤਲਵੰਡੀ ਸਾਹਿਬ।
ਹਾਂਜੀ, ਬਾਕੀ ਦੇ ਆਪਣੇ ਇੱਥੇ ਨੌਰੇ 'ਚ ਹੋਣਗੇ, ਜੇ ਬਾਕੀ ਕੁਛ ਘਰੇ ਹੈ ਬੰਦਾ ਕੰਟੈਕਟ ਕਰ ਲੈਣਾ ਪਹਿਲਾਂ।
ਬਾਕੀ ਤੇਰੇ ਨਾਲ ਮੋਬਾਈਲ ਤੇ ਕੰਟੈਕਟ ਮੋਬਾਈਲ ਤੇ ਕੰਟੈਕਟ ਕਰਕੇ ਬਾਈ ਆ ਜਾਓ।
ਹਾਂ, ਪਹਿਲਾਂ ਆਉਣ ਤੋਂ ਪਹਿਲਾਂ ਕੰਟੈਕਟ ਕਰ ਲੈ, ਕਿਉਂਕਿ ਕਈ ਸੇਲ ਵੀ ਅੱਜ ਵੀ ਹੋ ਜਾਣਗੇ।
ਹਾਂ, ਵਿੱਚ ਕੱਟਿਆ ਜਾਊ ਟਰੈਕਟਰ?
ਹਾਂ, ਵਿੱਚ ਵੀਰੇ ਆਪਾਂ ਕੱਟਣ ਦੀ ਫੁੱਲ ਸੁਵਿਧਾ ਟਰੈਕਟਰ 'ਚ।
ਤੇ ਲੋਨ ਲੂਨ ਕਰਵਾਉਣਾ ਹੋਇਆ?
ਲੋਨ ਦੀ ਵੀ ਆਪਣੀ ਫੁੱਲ ਗਾਰੰਟੀ ਆ, ਬੰਦੇ ਦੀ ਸਿਬਲ ਸਕੋਰ ਸਹੀ ਹੋਵੇ।
ਠੀਕ ਹੈ, ਲੋਨ ਵੀ ਹੋ ਜੂ ਵੀਰੋ ਤੇ ਵਿੱਚ ਵੀ ਕਟਾਊ ਟਰੈਕਟਰ।
ਹਾਂ।
ਕਿਸੇ ਨੇ ਖਰੀਦਣਾ ਹੋਇਆ, ਵੇਚਣਾ ਹੋਇਆ, ਬਾਈ ਹਰਜਿੰਦਰ ਨਾਲ ਗੱਲਬਾਤ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।